ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇਹ ਵੀਡੀਓ ਆਪਾਂ ਅੱਜ ਕਰਨੀ ਹੈ ਪਸ਼ੂਆਂ ਨੂੰ ਜਿਹੜਾ ਆਪਾਂ ਠੰਡ ਤੋਂ ਬਚਾਉਣ ਦਾ ਤਰੀਕਾ, ਉਹਦੇ ਬਾਰੇ ਗੱਲ ਕਰਨੀ ਹੈ। ਤੇ ਪਰਿਵਾਰ ਹੁਣ ਆਪਣਾ ਕਾਫੀ ਵੱਧਦਾ ਜਾ ਰਿਹਾ। 10,000 ਨੂੰ ਆਪਾਂ ਹੱਥ ਲਾ ਰਹੇ ਹਾਂ ਫੋਲੋਅਰ ਦੇ ਤੌਰ ਤੇ। ਸੋ ਕਈ ਵੀਰਾਂ ਦੇ ਮੈਸੇਜ ਆਉਂਦੇ ਨੇ ਕਿ ਪਰਨੇ ਨਾਲ ਵੀਡੀਓ ਨਾ ਬਣਾਇਆ ਕਰੋ, ਪਰ ਮਿੱਤਰੋ ਕੀ ਦੱਸੀਏ, ਇਹ ਅਸਲ ਲੁੱਕ ਹੈ, ਕਿਉਂਕਿ ਆਪਾਂ ਜਿੱਦਾਂ ਦੇ ਮਾਹੌਲ 'ਚ ਖੁੱਲ੍ਹ ਕੇ ਜਿਉਂ ਸਕਦੇ ਹਾਂ, ਉਹ ਮਾਹੌਲ ਹੈ, ਉਹ ਲੁੱਕ ਹੈ ਕਿ ਜੀਵਨ ਦਾ ਆਨੰਦ ਅਸਲ ਇਸ ਲੁੱਕ 'ਚ ਆਉਂਦਾ। ਸੋ ਪਹਿਲਾਂ ਆਪਾਂ ਦਰਸ਼ਨ ਕਰਾਉਂਦੇ ਹਾਂ ਵੀ ਕਿੰਨੇ ਕੁ। ਸੋ ਆਪਣੇ ਕੋਲ ਲੈ ਦੇ ਕੇ ਇਹ ਪਸ਼ੂ ਨੇ ਜਿਹੜੇ ਆਪਾਂ ਰੱਖੇ ਹੋਏ ਨੇ। ਥੋੜ੍ਹਾ ਬਹੁਤਾ ਘਰ ਦਾ ਦੁੱਧ ਬਾਅਦ ਪੀਣ ਤੋਂ ਬਾਅਦ ਜਿਹੜਾ ਬਚ ਜਾਂਦਾ, ਕੁਛ ਨਾ ਕੁਛ ਵੇਚ ਵੂਚ ਲੈਂਦੇ ਆਪਾਂ, ਅਤੇ ਟਾਈਮ ਹੈ ਜਿਹੜਾ ਪਾਸ ਵਧੀਆ ਹੁੰਦਾ। ਹੁਣ ਆਪਾਂ ਆਉਂਦੇ ਹਾਂ ਮੁੱਦੇ 'ਤੇ, ਜਿਹੜੀ ਗੱਲ ਆਪਾਂ ਕਰਦੇ ਸੀ ਕਿ ਪਸ਼ੂਆਂ ਨੂੰ ਠੰਡ ਤੋਂ ਬਚਾਉਣ ਦੀ ਆਪਾਂ ਕੀ ਗੱਲ ਕਰੀ ਸੀ। ਉਹ ਮਿੱਤਰੋ ਇਹ ਹੈ ਗੱਲ ਕਿ ਆਪਾਂ ਸਿਆਲ ਦੇ ਵਿੱਚ, ਕਿਉਂਕਿ ਗਰਮੀਆਂ ਦੇ ਵਿੱਚ ਆਮ ਤੌਰ 'ਤੇ ਆਪਣੇ ਜਿਹੜੇ ਪਸ਼ੂ ਹੈ ਉਹ ਆਪਾਂ ਖੁੱਲ੍ਹੇ 'ਚ ਰੱਖਦੇ ਹਾਂ, ਹਵਾਦਾਰ 'ਚ ਰੱਖਦੇ ਹਾਂ, ਪਰ ਸਿਆਲ ਦੇ ਵਿੱਚ ਆਮ ਤੌਰ 'ਤੇ ਮੈਂ ਦੇਖਿਆ ਜ਼ਿਆਦਾਤਰ ਵੀਰ ਆ ਜਿਹੜੇ ਪੱਲੀ ਜਾਂ ਚਾਦਰ ਵਗੈਰਾ ਤਾਣ ਦਿੰਦੇ ਆ, ਅਤੇ ਜਦੋਂ ਕਦੇ ਮੀਂਹ ਕਣੀ ਵਗੈਰਾ ਆਉਂਦਾ ਨਾ, ਬਹੁਤ ਸਮੱਸਿਆ ਆਉਂਦੀ ਆ, ਉਹ ਉੱਡ ਜਾਂਦੇ ਨੇ, ਹਨੇਰੀਆਂ ਨੂਰੀਆਂ 'ਚ ਉੱਡ ਜਾਂਦੇ ਨੇ। ਅਤੇ ਆਪਾਂ ਸ਼ੁਰੂ ਤੋਂ ਹੀ ਆਹ ਜੁਗਾੜ ਲਾਉਂਦੇ ਹੁੰਦੇ ਹਾਂ, ਜਿਹੜਾ ਸਾਹਮਣੇ ਤੁਹਾਨੂੰ ਦਿਖ ਰਿਹਾ। ਸ਼ੁਰੂ ਤੋਂ ਹੀ ਇਹ ਜਿਹੜੇ ਲੰਬੇ ਡੱਕੇ ਨੇ, ਇਹ ਥੱਲੇ ਗੱਡੇ ਹੋਏ ਆ। ਇਹ ਗੱਡ ਕੇ ਆਪਾਂ ਇਹਨਾਂ ਦੇ ਅੰਦਰਲੇ ਪਾਸੇ, ਜਿਵੇਂ ਆਹ ਤੁਹਾਨੂੰ ਦਿਖਾਉਣਾ ਮੈਂ, ਆਹ ਬੰਨੇ ਹੋਏ ਆ, ਇਹਨਾਂ ਨੂੰ ਅੰਦਰਲੇ ਪਾਸੇ ਪਹਿਲਾਂ ਤੋਂ ਹੀ ਫਿਕਸ ਕਰ ਦਈਦਾ ਡੰਡੇ ਛੋਟੀਆਂ, ਅਤੇ ਬਾਹਰਲੇ ਪਾਸੇ ਇਹਦੇ ਹੁਣ ਆਪਾਂ ਪਰਾਲੀ ਲਾ ਦਾਂਗੇ। ਇਹ ਆ ਦੂਜੀ ਸਾਈਡ ਨੂੰ ਤੁਹਾਨੂੰ ਦਿਖਾਉਣਾ ਆ ਕੇ, ਇਹ ਸਾਈਡ ਆਪਾਂ ਪਰਾਲੀ ਰੱਖ ਕੇ, ਪਰਾਲੀ ਚਿਣ ਕੇ ਫਿਰ ਇਹਨਾਂ ਦੇ ਬਾਹਰ ਬਾਹਰ ਇੱਕ ਡੱਕਾ ਲਾ ਕੇ, ਇੱਕ ਲੰਬੀ ਸੋਟੀ ਲਾ ਕੇ, ਤੇ ਉਸ ਸੋਟੀ ਨੂੰ ਆਪਾਂ ਜਿਹੜੀ ਇਹ ਅੰਦਰਲੀਆਂ ਸੋਟੀਆਂ ਨੇ ਆਹ ਵਾਲੀਆਂ, ਬਾਹਰੋਂ ਪਰਾਲੀ ਰੱਖ ਕੇ ਅੰਦਰਲੀਆਂ ਸੋਟੀਆਂ ਨੂੰ ਆਪਾਂ ਵਿੱਚ ਦੀ ਧਾਗਾ ਪਾ ਕੇ ਆਪਾਂ ਜਿਵੇਂ ਰਜਾਈ ਦੇ ਵਿੱਚ ਨਗੰਦਾ ਪਾਉਂਦੇ ਹੁੰਦੇ ਹਾਂ, ਉਸ ਤਰ੍ਹਾਂ ਪਾ ਦਾਂਗੇ ਸਿਰੇ ਤੱਕ, ਤੇ ਇੱਕ ਕੰਧ ਬਣ ਜਾਂਦੀ ਹੈ ਇੱਕ ਤਰ੍ਹਾਂ ਦੀ ਇਹ। ਤੇ ਆਮ ਨਾਲੋਂ ਇਹਦੇ ਅੰਦਰ ਟੈਂਪਰੇਚਰ ਵੀ ਥੋੜ੍ਹਾ ਬਹੁਤਾ ਵੱਧ ਰਹਿੰਦਾ, ਤੇ ਨਾ ਕੋਈ ਮੀਂਹ ਕਣੀ ਤੇ ਨਾ ਰੋਜ਼ ਪੱਲੀ ਛੱਡਣੀ ਨਾ ਲਾਹੁਣੀ ਇਹ, ਕਿਉਂਕਿ ਆਪਣੇ ਕੋਲ ਕੰਮਕਾਰ ਕਾਫੀ ਹੁੰਦੇ ਨੇ ਹਰੇਕ ਬੰਦੇ ਕੋਲ, ਤੇ ਪੱਕੇ ਤੌਰ 'ਤੇ ਹੱਲ ਹੋ ਜਾਂਦਾ ਇਹ। ਮੈਂ ਹਰ ਵਾਰੀ ਇਹਨੂੰ 3 ਜਾਂ 4 ਮਹੀਨਿਆਂ ਤੋਂ ਬਾਅਦ ਖੋਲ੍ਹਣਾ ਪੈਂਦਾ, ਹਾਲਾਂਕਿ ਇਹ ਖਰਾਬ ਨਹੀਂ ਹੁੰਦਾ ਹੈਗਾ। ਮੈਨੂੰ ਤਾਂ ਲੱਗਦਾ ਵੀ ਪਰਾਲੀ ਇਹ ਸ਼ਾਇਦ ਇਹ ਸਾਲ ਵੀ ਨਾ ਜਾਵੇ ਕਿਤੇ। ਇਹ ਹਰ ਵਾਰ ਖੋਲ੍ਹਦੇ ਹੀ ਹਾਂ ਆਪਾਂ, ਖੋਲ੍ਹ ਕੇ ਪਰਾਲੀ ਜਿਹੜੀ ਹੋਰ ਵਰਤ ਵੁਰਤ ਲਈਦੀ ਆ, ਹਲਦੀ ਵਗੈਰਾ 'ਤੇ ਪੈ ਜਾਂਦੀ ਹੈ ਜਾਂ ਹੋਰ ਆਪਣੇ ਫਸਲਵਾੜੀ ਦੇ ਕਿਤੇ ਨਾ ਕਿਤੇ ਕੰਮ ਆ ਜਾਂਦੀ ਹੈ। ਇਹ ਪਰਾਲੀ ਦੀ ਵਰਤੋਂ ਉੱਥੇ ਹੋ ਜਾਂਦੀ ਆ। ਤੇ ਇਹ ਡੱਕੇ ਆ ਜਿਹੜੇ ਬਾਅਦ 'ਚ ਹੁਣ ਜੇ ਗਿੱਲੇ ਆ, ਇਹ ਬਾਅਦ 'ਚ ਇਹਨਾਂ ਨੇ ਸੁੱਕ ਵੀ ਜਾਣਾ 3-4 ਮਹੀਨੇ 'ਚ। ਤੇ ਇਹ ਜਿਹੜੇ ਡੱਕੇ ਆ ਫਿਰ ਵਧੀਆ ਬਾਲਣ ਵੀ ਸੁੱਕ ਸੱਕ ਜਾਂਦਾ ਚੰਗੀ ਤਰ੍ਹਾਂ। ਸੋ ਮਿੱਤਰੋ, ਚੰਗਾ ਲੱਗਿਆ ਤਾਂ ਜ਼ਰੂਰ ਸ਼ੇਅਰ ਕਰਿਓ ਆਪਣੀ ਵੀਡੀਓ। ਜੇ ਚੰਗੀਆਂ ਲੱਗਦੀਆਂ ਨੇ ਕਮੈਂਟ ਕਮੁੰਟ ਕਰਕੇ ਦੱਸਿਆ ਕਰੋ, ਕਿਉਂਕਿ ਲਾਈਕ, ਕਮੈਂਟ ਜਾਂ ਸ਼ੇਅਰ ਤੁਸੀਂ ਕਰਦੇ ਹੋ ਤਾਂ ਉਹਦੇ ਨਾਲ ਹੌਸਲਾ ਅਫਜ਼ਾਈ ਵੀ ਹੁੰਦੀ ਹੈ, ਤੇ ਇਹ ਮਾੜੀ ਮੋਟੀ ਆਪਣੀ ਇਹ ਜਿਹੜਾ ਟਾਈਮ ਆਪਾਂ ਇੱਧਰ ਲਾਉਂਦੇ ਹਾਂ, ਇਹਦਾ ਕੁਛ ਨਾ ਕੁਛ ਆਪਾਂ ਨੂੰ ਅਰਨਿੰਗ ਦੇ ਰੂਪ ਵਿੱਚ ਵੀ ਮੁੜ ਆਉਂਦਾ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ ਘਰ ਦਾ ਦੁੱਧ ਵਗੈਰਾ ਪੈਦਾ ਕਰਨ ਦੀ, ਜਿਹੜੇ ਵੀ ਵੀਰ ਕਰ ਸਕਦੇ ਨੇ। ਮੈਂ ਦੇਖਿਆ ਕਿ ਹੁਣ ਮੈਂ ਤੁਹਾਨੂੰ ਅੱਗੇ ਸਬਜ਼ੀ ਵਗੈਰਾ ਦਿਖਾਉਣਾ। ਮੈਂ ਦੇਖਿਆ ਕਿ ਸਾਡੇ ਕਈ ਜ਼ਿਮੀਂਦਾਰ ਭਰਾਵਾਂ ਦੇ ਘਰ 'ਚ ਜਿਹਨਾਂ ਕੋਲ ਖੁੱਲ੍ਹੀ ਜਗ੍ਹਾ ਹੈ, ਵਿਹਲੀ ਪਈ ਹੁੰਦੀ ਹੈ, ਪਰ ਧਨੀਆ ਸਬਜ਼ੀ ਵਾਲੇ ਤੋਂ ਮੁੱਲ ਲੈਂਦੇ ਨੇ। ਸੋ ਵੀਰੋ, ਹਲਦੀ ਵਗੈਰਾ, ਲਸਣ, ਮਿਰਚ ਤੇ ਹੋਰ ਸਬਜ਼ੀਆਂ, ਆਪਣੇ ਗੋਭੀ ਤਿਆਰ ਖੜ੍ਹੀ ਆ, ਇਹ ਪਿਆਜ਼, ਪਨੀਰੀ ਵਗੈਰਾ, ਜਿਹੜੀ ਬਾਕੀ ਸਬਜ਼ੀ ਆਪਾਂ ਵਾਰੀ ਵਾਰੀ ਲਾਈ ਜਾਂਦੇ ਹਾਂ ਥੋੜ੍ਹੀ ਥੋੜ੍ਹੀ ਕਰਕੇ। ਇਹ ਲਸਣ ਆਪਾਂ ਪਰਾਲੀ ਪਾ ਕੇ ਲਾਇਆ ਹੋਇਆ। ਇਹ ਚੀਜ਼ਾਂ ਆਪਣੇ ਘਰ ਦੀਆਂ ਬੜੀ ਆਰਾਮਦਾਰੀ ਨਾਲ ਹੋ ਸਕਦੀਆਂ ਨੇ। ਇਹ ਚੀਜ਼ਾਂ ਹੋ ਜਾਂਦੀਆਂ ਨੇ। ਚਲੋ, ਬਾਕੀ ਇਹ ਵੀ ਹੈ ਕਿ ਇਹ ਸਾਰਾ ਕੁਛ ਔਰਗੈਨਿਕ ਹੈ, ਇਹਦੇ ਵਿੱਚ ਰੇਹ ਸਪਰੇਅ ਦੀ ਵਰਤੋਂ ਕਦੇ ਨਹੀਂ ਕੀਤੀ। ਤੇ ਇਹ ਆਪਾਂ ਗੋਭੀ ਹੈ ਜਿਹੜੀ ਦੋ ਤਿੰਨ ਵਾਰ ਲਾਤੀ, ਅੱਗੇ ਤਿਆਰ ਹੋ ਜੂਗੀ। ਚਲੋ, ਜੋ ਘਰ ਦਾ ਹੁੰਦਾ ਹੈ ਆਪਣਾ ਖਾਣ ਪੀਣ, ਉਹ ਵਧੀਆ ਚੱਲ ਜਾਂਦਾ।
ਬਾਕੀ ਇੱਕ ਵਾਰੀ ਫੇਰ ਬੇਨਤੀ ਹੈ ਕਿ ਲਾਈਕ, ਸ਼ੇਅਰ ਤੇ ਕਮੈਂਟ, ਇਹਦੇ ਵਾਲਾ ਕੰਮ ਮਾੜਾ ਜਿਹਾ ਚੱਕ ਕੇ ਰੱਖਿਆ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਪੋਰਟ ਕਰ ਰਹੇ ਹੋ ਤੁਸੀਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Thank you, ਧੰਨਵਾਦ।